ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਇੰਟਰਨੈਸ਼ਨਲ ਗ੍ਰੰਥੀ ਰਾਗੀ ਸਭਾ, ਅੱਜ ਉਹਨਾਂ ਵੱਲੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੇ ਵਿੱਚ ਅੱਜ ਅਸੀਂ ਇਕੱਤਰ ਹੋਏ ਹਾਂ ਔਰ ਆਪਣੀ ਮੈਂ ਸਭਾ ਵੱਲੋਂ ਮੁੱਖ ਸੇਵਾਦਾਰ ਹੁੰਦਿਆਂ ਭਾਈ ਬਲਕਾਰ ਸਿੰਘ ਜੀ, ਸਾਰੀ ਗੁਰੂ ਨਾਨਕ ਲੇਵਾ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ। ਔਰ ਅੱਜ ਆਪਾਂ ਸਿੱਖ ਕੌਮ ਨੂੰ ਜਥੇਬੰਦੀ ਵੱਲੋਂ ਬਹੁਤ ਸਾਰੀਆਂ ਆਪਾਂ ਬੇਨਤੀਆਂ ਕੀਤੀਆਂ ਵਾ, ਕਿਉਂਕਿ ਉਹ ਬੇਨਤੀਆਂ ਜੋ ਗ੍ਰੰਥੀ ਸਿੰਘਾਂ, ਰਾਗੀ ਸਿੰਘਾਂ ਦੀਆਂ, ਕਥਾਵਾਚਕ ਦੀਆਂ ਬੇਨਤੀਆਂ ਵਾ, ਅੱਜ ਅਸੀਂ ਹੋਕਾ ਦਿੱਤਾ। ਅੱਜ ਵਰਲਡ ਦੇ ਵਿੱਚ ਦੁਨੀਆ ਨੇ ਦੇਖਿਆ ਹੈ ਕਿ ਜੋ ਮੈਸੇਜ ਗਿਆ ਹੈ ਕਿ ਅੱਜ ਜੋ ਗ੍ਰੰਥੀ ਸਿੰਘਾਂ ਦੀ ਮੁਸ਼ਕਲ ਹੈ, ਉਹਨੂੰ ਹੱਲ ਕੀਤਾ ਜਾਵੇ। ਮੈਂ ਗੁਰੂ ਨਾਨਕ ਲੇਵਾ ਸੰਗਤ ਨੂੰ ਫਿਰ ਦੁਬਾਰਾ ਆਪਣੇ ਵੱਲੋਂ, ਆਪਣੀ ਸਭਾ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਗ੍ਰੰਥੀ ਸਿੰਘਾਂ ਨੂੰ ਸਾਂਭਿਆ ਜਾਵੇ, ਰਾਗੀ ਸਿੰਘਾਂ ਨੂੰ ਸਾਂਭਿਆ ਜਾਵੇ, ਕਿਉਂਕਿ ਸਾਡੀ ਅਮੁੱਲੀ ਜਾਇਦਾਦ ਹੈ। ਸਿੱਖ ਕੌਮ ਦੀ ਸਭ ਤੋਂ ਵੱਡੀ ਜਾਇਦਾਦ ਜਿਹੜੀ ਆ, ਉਹ ਗ੍ਰੰਥੀ ਸਿੰਘ, ਰਾਗੀ ਸਿੰਘ, ਕਥਾਵਾਚਕ ਹੈ। ਇੱਥੋਂ ਸਾਡੀ ਸਿੱਖੀ ਚੱਲਦੀ ਹੈ, ਕਿਉਂਕਿ ਅਗਰ ਗ੍ਰੰਥੀ ਸਿੰਘ ਪਿੰਡ ਦਾ ਚੜ੍ਹਦੀ ਕਲਾ ਵਾਲਾ ਹੈ, ਤਾਂ ਉਹ ਪਿੰਡ ਚੜ੍ਹਦੀ ਕਲਾ ਵਾਲਾ। ਜੇ ਪਿੰਡ ਚੜ੍ਹਦੀ ਕਲਾ ਵਾਲਾ, ਜ਼ਿਲ੍ਹਾ ਚੜ੍ਹਦੀ ਕਲਾ ਵਾਲਾ। ਜੇ ਜ਼ਿਲ੍ਹਾ ਚੜ੍ਹਦੀ ਕਲਾ, ਸਾਡਾ ਪੰਜਾਬ, ਸਾਡੀ ਸਿੱਖ ਕੌਮ ਚੜ੍ਹਦੀ ਕਲਾ ਵਾਲੀ ਹੈ। ਇਸ ਕਰਕੇ ਦੁਬਾਰਾ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੀਆਂ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।